ਬਲਵਿੰਦਰ ਜੀ, ਇਹ ਦੱਸੋ ਤੁਹਾਡੇ ਵਾਰਡ ਦੀ ਸਮੱਸਿਆ ਕੀ ਪਾਣੀ ਦੀ?
ਸਮੱਸਿਆ ਇਹ ਹੈ ਜੀ, ਬਰਸਾਤਾਂ ਦੇ ਟਾਈਮ 'ਤੇ ਸਾਡੇ ਪਾਣੀ ਬਹੁਤ ਜ਼ਿਆਦਾ ਹੁੰਦਾ, ਘਰਾਂ ਵਿੱਚ ਘੁੰਮਦਾ, ਰੋਟੀ ਬਣਾਉਣ ਦੀ ਬਹੁਤ ਦਿੱਕਤ ਆ ਜਾਂਦੀ ਜੀ। ਕੋਈ ਨਿਕਾਸੀ ਨਹੀਂ ਕੀਤੀ ਜਾਂਦੀ ਸਾਡੇ ਵਾਰਡ ਦੀ ਇਸ ਵਿੱਚ। ਦੇਖੋ ਹੁਣ ਵੀ ਕਿੰਨਾ ਪਾਣੀ ਖੜ੍ਹਿਆ ਹੈ। ਸਾਨੂੰ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਵਾਰਡ ਦੀ ਜੋ ਵੀ ਹੈ ਕੰਮ ਕੀਤੇ ਜਾਣ।
ਵੱਡੇ ਵੱਡੇ ਵਾਅਦੇ ਕਰਦੇ ਐਮਸੀ ਜਦੋਂ ਚੋਣਾਂ ਚ ਆਉਂਦੇ ਆ।
ਬ- ਜਦੋਂ ਚੋਣ ਜਦੋਂ ਤਾਂ ਚੱਲਿਆ ਹੁੰਦਾ ਜੀ ਤਾਂ ਵੱਡੇ ਵੱਡੇ ਸਾਰੇ ਲੀਡਰ ਆਉਂਦੇ ਆ ਤਾਂ ਸਾਨੂੰ ਸਭ ਕਹਿ ਜਾਂਦੇ ਆ, ਤੁਹਾਡਾ ਇਹ ਕੁਛ ਕਰੂੰਗੇ, ਇਹ ਕੁਛ ਕਰੂੰਗੇ। ਜਦੋਂ ਵੀ ਵੋਟਾਂ ਲੈਣ ਤੋਂ ਬਾਅਦ ਕੋਈ ਸਾਡੀ ਅੱਗੇ ਸੁਣਵਾਈ ਨਹੀਂ ਹੁੰਦੀ, ਨਾ ਸਾਡੇ ਕੋਲ ਆ ਕੇ ਖੜ੍ਹਦਾ ਕੋਈ। ਜਦੋਂ ਅਸੀਂ ਕਿਸੇ ਜਾਂਦੇ ਹਾਂ ਤਾਂ ਸਾਡਾ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਕਦੀ ਨਗਰ ਪੰਚਾਇਤ ਕੋਲ ਗਏ ਆਪਾਂ ਸਮੱਸਿਆ ਲੈ ਕੀ?
ਸਾਰਿਆਂ ਕੋਲ ਜਾਏ ਜੀ, ਨਗਰ ਨਗਰ ਪੰਚਾਇਤ ਕੋਲ ਵੀ ਜਾਏ ਤਾਂ ਬਸ ਮਾੜਾ ਮੋਟਾ ਆ ਕੇ ਘੁੰਮ ਫਿਰ ਕੇ ਚੱਲ ਜਾਂਦੇ, ਕੋਈ ਕੰਮ ਉਸ ਤੋਂ ਬਾਅਦ ਕੋਈ ਕੰਮ ਨਹੀਂ ਕਰਦੇ।
ਵੀ ਪਾਣੀ ਦੀ ਨਿਕਾਸੀ ਵੀ ਨਹੀਂ ਹੈ ਤੇ ਬਰਸਾਤਾਂ 'ਚ ਵੀ ਤੰਗ ਕਰਦਾ।
ਹਾਂਜੀ, ਪਾਣੀ ਦੀ ਨਿਕਾਸੀ ਕੁਛ ਨਹੀਂ ਹੈ ਸਾਡੇ ਘਰ 'ਚ ਹਾਲੇ ਤੱਕ ਵੀ।
ਠੀਕ ਹੈ।
ਜਿਹੜੀ ਬਰਸਾਤ ਦੀ ਸਮੱਸਿਆ ਹੈ ਹਾਲੇ ਤੱਕ ਵੀ ਇੱਦਾਂ ਹੀ ਹੈ, ਬਰਸਾਤ ਕਰਕੇ ਗਿੱਲਾ ਹਾਲੇ ਵੀ ਹੋਇਆ ਕਰਦਾ ਜੀ।
ਅੱਛਾ, ਪਿਛਲੇ ਸਾਲ ਜਿਹੜੀ ਬਰਸਾਤ ਹੋਈ ਆ, ਹੜ੍ਹ ਆਇਆ, ਉਹ ਪਾਣੀ ਹੱਲੇ ਵੀ?
ਹਾਂਜੀ, ਹਾਲੇ ਵੀ ਖੜ੍ਹਾ ਹੈ ਜੀ ਕਈ ਜਗ੍ਹਾ 'ਤੇ।
ਅੱਛਾ, ਤੇ ਅਹ, ਕੀ ਮੰਗ ਕਰਦੇ ਹੋ?
ਸਾਡੀ ਸਰਕਾਰ ਨੂੰ ਇਹੀ ਮੰਗ ਹੈ ਜੀ ਕਿ ਸਾਡੀ ਜੋ ਵੀ ਨਿਕਾਸੀ ਹੈ ਕੀਤੀ ਜਾਵੇ ਤਾਂ ਸਾਡੇ ਬੱਚੇ ਆਉਣ ਵਾਸਤੇ ਅੱਗੇ ਵਾਸਤੇ। ਦੇਖੋ ਬਿਮਾਰੀਆਂ ਕਿੰਨੀਆਂ ਫੈਲਿਆ ਕਰਦੀਆਂ, ਇਸ ਬਿਮਾਰੀਆਂ ਤੋਂ ਬਚਣ ਸਾਡੇ ਬੱਚੇ। ਅਸੀਂ ਇਹੀ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ।
ਪਾਣੀ ਦੀ ਕੀ ਸਮੱਸਿਆ ਹੈ?
ਬਹੁਤ ਜ਼ਿਆਦਾ ਜੀ।
ਕੀ ਸਮੱਸਿਆ ਕੀ ਆਉਂਦੀ?
ਪਾਣੀ ਆਹ ਆਹ ਟੁੱਟ ਕੇ ਆਉਂਦਾ, ਬੰਨ੍ਹ ਟੁੱਟ ਜਾਂਦਾ ਇਹ ਟੂਟੀ ਚੋਈ ਦਾ।
ਅੱਛਾ ਅੱਛਾ ਜੀ।
ਹਾਂਜੀ, ਤੇ ਕਈ ਵਾਰੀ ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ, ਰੋਟੀ ਨੂੰ ਵੀ ਬੜਾ ਤੰਗਦਾਰੀ ਹੁੰਦੀ। ਲੰਗਰਾਂ 'ਚੋਂ ਰੋਟੀਆਂ ਗੁਰਦੁਆਰਿਆਂ 'ਚੋਂ ਲਿਆ ਲਿਆ ਕੇ ਅਸੀਂ ਆਪਣਾ ਟਾਈਮ ਕੱਢਦੇ ਹਾਂ।
ਹਮ। ਉਹ ਘਰਾਂ 'ਚ ਪਾਣੀ ਵੜਦਾ, ਫਿਰ ਕੀ ਕੀ ਨੁਕਸਾਨ ਕੀ ਹੁੰਦਾ ਹੈ?
ਨੁਕਸਾਨ ਕੱਪੜੇ ਹੋ ਜਾਂਦੇ ਆ ਖਰਾਬ ਮੇਰੇ, ਸਾਡੇ ਬੈੱਡ ਬੁੱਡ ਅਲਮਾਰੀਆਂ ਦੇ ਵਿੱਚ ਸਾਰਾ ਪਾਣੀ ਵੜ ਜਾਂਦਾ।
ਨਹੀਂ, ਕਿੰਨੀ ਕੁ ਪੁਰਾਣੀ ਸਮੱਸਿਆ ਹੈ?
ਬਹੁਤ ਪੁਰਾਣੀ ਹੈ।
ਕਿੰਨੇ ਕੁ ਸਾਲ?
ਬਹੁਤ, ਜਦ ਤੱਕ ਸਾਡਾ ਜਨਮ ਵੀ ਨਹੀਂ ਹੋਇਆ ਜਦ ਦੀ ਇਹ ਬਹੁਤ ਸਮੱਸਿਆ ਆਉਂਦੀ ਹੈ। ਪਾਣੀ ਦੇ ਵਿੱਚ ਐਵੇਂ ਲੋਕ ਬਹੁਤ ਜ਼ਿਆਦਾ ਮਾੜੀ ਹਾਲਤ ਦੇ ਵਿੱਚ ਰਹਿੰਦੇ ਨੇ।
ਹਮ,
ਕਈ ਵਾਰੀ ਸ਼ਹਿਰਾਂ ਦੇ ਵਿੱਚ ਕਮਰੇ ਵੀ ਲੈ ਲੈਂਦੇ ਗੇ। ਬਰਸਾਤ ਮਹੀਨੇ ਆਪਣਾ ਤਾਂ ਖਰਚਾ ਮਸਾਂ ਪੂਰਾ ਹੁੰਦਾ ਅਤੇ ਕਮਰੇ ਦਾ ਕਿਰਾਇਆ ਕਿੱਥੋਂ ਦੇਣਾ ਇਹਨਾਂ ਨੇ।
ਹਮ। ਕੀ ਮੰਗ ਕੀ ਕਰਦੇ ਹੋ, ਕੀ ਕਹਿਣਾ?
ਮੰਗ ਇਹ ਹੈ ਵੀ ਕਿ ਇਸ ਇਹਨੂੰ ਉਹਨੂੰ ਬੰਨ੍ਹ ਲਾਇਆ ਜਾਵੇ।
ਹਮ, ਠੀਕ।
ਹਾਂਜੀ।
ਕਬੱਡੀ।
ਅੱਛਾ ਜੀ।
ਹਾਂ,
ਤੇ ਕੀ ਸਮੱਸਿਆ ਤੁਹਾਡੇ ਪਾਣੀ ਦੀ?
ਸਾਡੀ ਸਮੱਸਿਆ ਦਾ ਕੀ ਕਰੀਏ ਜੀ?
ਹੂੰ।
ਚਾਲੀ ਸਰਪੰਚ ਪੰਚ ਜਿਤਾਤੇ ਇੱਥੇ ਮਹਾਰਾਜ, ਜਿਹੜਾ ਪ- ਸਾਡਾ ਪ੍ਰਧਾਨ ਬਣਿਆ ਦਾ ਹੈ, ਉਹਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਹੂੰ। ਹੂੰ। ਹੂੰ।
ਜਦੋਂ ਵੋਟਾਂ ਦਾ ਟਾਈਮ ਹੁੰਦਾ, ਤੁਹਾਡਾ ਬਹੁਤ ਕੁਝ ਬਣਾਵਾਂਗੇ, ਬਹੁਤ ਕੁਝ ਬਣਾਵਾਂਗੇ।
ਹੂੰ।
ਜਦ ਵੋਟ ਨਿਕਲ ਜਾਂਦੀ ਹੈ ਤਾਂ ਸਾਨੂੰ ਕੋਈ ਪੁੱਛਦਾ ਨਹੀਂ, ਛੱਤਰ ਰੱਖਦੇ ਨੇ।
ਹੂੰ। ਕੀ ਸਮੱਸਿਆ ਕੀ ਹੈ?
ਸਾਡਾ ਇੱਕ ਤਾਂ ਪਾਣੀ ਦਾ ਇੱਥੇ ਬਹੁਤ ਬੁਰਾ ਹਾਲ ਹੁੰਦਾ ਹੈ।
ਹੂੰ।
ਇੱਕ ਜੇ ਸਾਡੇ ਨਾਲ ਲੰਘਣ ਨੂੰ ਰਸਤਾ ਨਾ ਖੜਨ ਨੂੰ ਰਸਤਾ, ਸਾਡਾ ਦੇਖੋ ਰਸਤਾ ਕੀ ਹਾਲ ਹੈ, ਸਾਡਾ ਕੀ ਹਾਲ ਹੈ।
ਹੂੰ। ਹੂੰ।
ਕੀ ਗੱਲ, ਅਸੀਂ ਇੱਥੋਂ ਦੇ ਵਸਿੰਦੇ ਨਹੀਂ? ਅਸੀਂ ਇੱਥੋਂ ਦੇ ਵੋਟਰ ਨਹੀਂ? ਅਸੀਂ ਇਨਸਾਨ ਬੰਦੇ ਨਹੀਂ?
ਹੂੰ।
ਸਾਡੇ 'ਚ ਕੀ ਕਮੀ ਹੈ ਦੱਸੋ?
ਹੂੰ।
ਕਿਉਂ ਸਾਨੂੰ ਇੰਨੀ ਪਰੇਸ਼ਾਨੀ ਦਿੱਤੀ ਹੈ?
ਨਹੀਂ, ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਤੁਸੀਂ ਕਹਿੰਦੇ ਨਹੀਂ ਉਹਨਾਂ ਨੂੰ?
ਹੈਂ? ਕਹਿੰਦੇ ਬਥੇਰੇ ਆ, ਪਹਿਲਾਂ ਕਸਮਾਂ ਖਾ ਲੈਂਦੇ ਨੇ ਪਰ ਬਾਅਦ ਚ ਮੁੱਕਰ ਜਾਂਦੇ ਨੇ। ਕਿਆ ਸਾਹਿਬ ਜੀ ਗਰੀਬ ਦੀ ਆਈ ਕੋਈ ਝੂਠੀਆਂ ਕਸਮਾਂ ਖਾ ਕੇ ਚੱਕ ਦੇ ਮੁੜ ਜਾਂਦੇ ਨੇ।
ਪੀਰਾਂ ਦੀਆਂ ਕਸਮਾਂ, ਬਾਬੇ ਬੁੱਢਣ ਸ਼ਾਹ ਦੀਆਂ ਕਸਮਾਂ ਖਾਧੀਆਂ ਜੀ।
ਕੀ ਕਹੋਗੇ ਹੁਣ ਤੁਸੀਂ? ਵੋਟਾਂ ਆ ਗਈਆਂ, ਉਹਨਾਂ ਨੇ ਆਣਾ ਨਗਰ ਪੰਚਾਇਤ ਦੀਆਂ ਵੋਟਾਂ ਆ ਗਈਆਂ।
ਨਹੀਂ ਜੀ, ਅਸੀਂ ਨੇ ਵੋਟ ਪਾਣੀ।
ਹੂੰ।
ਅਸੀਂ ਕਹਾਂਗੇ ਸਾਡੀਆਂ ਵੋਟਾਂ ਕੈਂਸਲ ਕਰਤਾ, ਸਾਡੀ ਝੁੰਗੀ ਝੋਪੜੀ ਨੂੰ ਜਿੱਤਿਆ ਹੈਗਾ ਦਰਿਆ ਸੁੱਟਦੇ। ਅਸੀਂ ਐਵੇਂ ਕਵਾਂਗੇ?
ਦਰਿਆ 'ਚ ਹੀ ਸੱਟੇ ਪਏ ਆ।
ਦਰਿਆ 'ਚ ਤਾਂ ਪਹਿਲਾਂ ਗਿਰੇ ਹੋਏ ਆ, ਦੁਬਾਰਾ ਫੇਰ ਦਰਿਆ 'ਚ ਸੁੱਟਣਗੇ ਤਾਂ ਅਸੀਂ ਗਿਰਨ ਨੂੰ ਫੇਰ ਤਿਆਰ ਆ। ਆਹ ਦੇਖੋ ਵੀ ਇਹ ਕਿਆ ਬੱਚਿਆਂ ਦਾ ਹੱਲ ਹੈ। ਇਹ ਕੀ ਇਨਸਾਨ ਬੱਚੇ ਨਹੀਂ, ਮਰਦੇ ਬੱਚੇ ਨਹੀਂ, ਇਹ ਇਹ ਭੂਤ ਗਏ। ਇੰਨੇ ਅਸੀਂ ਦਿੱਕਤ ਕਰਨੇ ਆ ਕਿ ਬਹੁਤ ਜ਼ਿਆਦਾ ਹੀ ਬਾਊ ਜੀ ਸਾਡਾ ਪਰੇਸ਼ਾਨੀ ਹੈ।